ਕੰਡੇ ਇਹਦੇ ਬੀਜੇ ਸਾਰੇ।
ਕੀ ਗੱਲ ਹੋ ਗਈ?
ਮੰਨ ਲਾ ਮੇਰੀ ਮਾਂ ਨਾਲ ਇਹ ਮੰਨ ਲਾ ਗੱਲ ਭਾਂਡਿਆਂ ਪਿੱਛੇ ਹੀ ਲੜੀ ਜਾਂਦੀ ਰਹਿੰਦੀ ਆ।
ਦਵਾਈ ਨੂੰ ਉਹਨੂੰ ਕੀ ਹੋਇਆ ਸੀ? ਪਖੰਡ ਕਰਦੀ ਐ ਨਿਰੇ।
ਪਖੰਡ ਤਾਂ ਉਹਨੇ ਆਪੇ ਕਰਨੇ ਨੇ, ਮੈਨੂੰ ਦੇਖ ਕੇ ਕਰਦੀ ਆ ਪਖੰਡ। ਨਾ ਤੂੰ ਗੱਲ ਸੁਣਨੀ ਮੇਰੀ? ਹੈਂ, ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਗਾ ਵੀ ਤੂੰ ਉਹਦੇ ਲਵੇ ਨਾ ਲੱਗਿਆ ਕਰ, ਤੂੰ ਸੁਣਦੀ ਕਿਉਂ ਨਹੀਂ ਹੁੰਦੀ?
ਆ ਦੀਦੀ ਬਾਂਹ ਛੱਡ, ਦੀਦੀ ਦਰਦ ਹੁੰਦਾ, ਬਾਂਹ ਛੱਡੋ। ਦੀਦੀ ਬਾਂਹ ਤੇ ਛੱਡ ਦੋ।
ਬਾਂਹ ਛੱਡ ਦੇ ਤੇਰੀ।
ਹੈਂ, ਗੇਟ ਵੀ ਖੁੱਲ੍ਹਾ ਪਿਆ। ਭੈਣੇ,
ਹੈ ਭਾਬੀ, ਉਹ ਤਾਂ ਇੰਨਾ ਕੁਛ ਖਾਂਦੀ ਐ ਤੇ ਤੂੰ ਕੁਛ ਖਾਂਦੀ ਹੋਈ ਨਹੀਂ।
ਹੂੰ ਤੈਨੂੰ ਪਤਾ ਤਾਂ ਹੈਗਾ ਮੈਨੂੰ ਬੱਕਰੀ ਵਾਂਗੂ ਮੂੰਹ ਮਾਰਨ ਦੀ ਆਦਤ ਨਹੀਂ।
ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ। ਇਹ ਕਿੱਧਰੋਂ ਆ ਗਿਆ?
ਭੈਣੇ, ਮੈਂ ਕਹਿੰਦਾ ਸੀ ਰਾਣੀ ਭੈਣ ਨਹੀਂ ਦਿਖਦੀ, ਕਿੱਥੇ ਹੈਗੀ?
ਉਹਨੇ ਕਿੱਥੇ ਜਾਣਾ, ਇੱਥੇ ਆ ਪਰਲੇ ਕਮਰੇ 'ਚ ਬੈਠੀ ਹੋਗੀ ਪੱਖਾ ਲਾ ਕੇ, ਪਾ ਕੇ ਜਾ ਜਾ ਉਧਰ ਹੀ।
ਠੀਕ। ਭੈਣੇ, ਤੁਸੀਂ ਕਿਵੇਂ ਮੂੰਹ ਜਿਹਾ ਲਟਕਾਈ ਬੈਠੇ?
ਉਸਨੇ ਤਾਂ ਕੋਈ ਆਪਦੀ ਗੱਲ ਕਰਦੇ ਸੀ।
ਅਸੀਂ ਤਾਂ ਆਪਦੀ ਗੱਲ ਕਰਦੇ ਸੀ, ਤੂੰ ਉਧਰ ਮਿਲ ਲੈ ਆਪਦੀ ਭੈਣ ਨੂੰ।
ਠੀਕ ਠੀਕ ਹੈ,
ਹਾਂ, ਤੇ ਨਾਲ ਪਾਣੀ ਪੂਣੀ ਉਧਰ ਹੀ ਆ, ਪੀ ਲੈ ਜਾ ਕੇ।
ਕੋਈ ਨਾ ਭੈਣੇ।
ਇਹ ਕਿੱਧਰੋਂ ਮੂੰਹ ਚੱਕੀ ਤੁਰਿਆ ਆਉਂਦਾ?
ਮੈਨੂੰ ਕੀ ਪਤਾ ਹੈ?
ਤੈਨੂੰ ਪਤਾ ਨਹੀਂਗਾ ਤੂੰ ਬਾਹਰ ਅੰਦਰ ਫਿਰਦੀ ਰਹਿਣੀ ਹੈ।
ਮੈਂ ਤਾਂ ਐਂ ਜੇ ਕਰੀ ਜਾਂਦੀ ਸੀ, ਉਹ ਕਹਿੰਦੀ ਮੇਰਾ ਭਾਈ ਆਊਗਾ, ਭਾਈ ਆਊਗਾ। ਅੱਜ ਤਾਂ ਨਵਾਂ ਬਾਣਾ ਕਰਕੇ ਆਈ ਬੈਠੀ ਹੈ।
ਨਵਾਂ ਬਾਣਾ?
ਹੋਰ ਨਵਾਂ ਬਾਣਾ ਕਰਕੇ ਆਈ ਫਿਰਦੀ ਐ, ਫਿਰਦੀ ਐ ਕਿਰਾ।
ਤੂੰ ਐਂ ਕਰ, ਤੂੰ ਮਾੜਾ ਜਿਹਾ ਜਾ ਉਹਦੇ ਮਗਰ, ਕਿਤੇ ਆਪਣੀਆਂ ਨਾ ਚੁਗਲੀਆਂ ਕਰਦੀ ਹੋਵੇ ਬੈਠੀ। ਸੁਣ ਤਾਂ ਲੈ ਜਾ ਕੇ, ਆਹ ਬੜਕ ਸੜਕ ਲੈ ਕੇ ਮੈਨੂੰ ਦੱਸ ਕੇ ਜਾਈ, ਠੀਕ ਆ?
ਚੰਗਾ ਫਿਰ ਮੈਂ ਬਿੜਕ ਸਿੜਕ ਲੈਨੀ ਆ ਕੋਈ। ਹਾਂ ਹਾਂ, ਮੈਂ ਦੱਸਦੀ ਤੈਨੂੰ।
ਤੇ ਮੈਂ ਨਾ ਤੇਰੇ ਬਾਈ ਨੂੰ ਫੋਨ ਲਾ ਕੇ ਪੁੱਛਦੀ ਹੈਗੀ, ਕੋਈ ਆਥਣੇ ਬਣਾਉਣ ਨੂੰ ਲਿਆਊਗਾ ਕੁਛ।
ਹਾਂ ਹਾਂ, ਤੂੰ ਪੁੱਛ ਪੁੱਛ, ਮੈਂ ਆਉਣੀ ਆ।
ਲੈ, ਹੋਰ ਭੈਣੇ ਕਿਵੇਂ ਆ?
ਅੱਛਾ ਹਾਂ ਬੈਠੋ, ਉਧਰ ਦੀਦੀ ਬੈਠੇ ਹੋਣੇ।
ਹੋਰ ਠੀਕ ਆ? ਮੈਂ ਤੈਨੂੰ ਉਧਰ ਕਮਰੇ 'ਚ ਦੇਖ ਆਇਆ ਹੈਗਾ। ਹਾਂ, ਬਹਿ ਜਾ ਭੈਣੇ, ਕੋਈ ਨਹੀਂ।
ਪਾਣੀ ਲਿਆ ਕੇ ਦੇਵਾਂ?
ਹਾਂ, ਪਾਣੀ ਦਾ ਕੀ ਠਹਿਰ ਜੂਗਾ। ਹੋਰ ਠੀਕ ਹੋ?
ਪਾਣੀ ਲਿਆ ਕੇ ਦੇਵਾਂ?
ਪਾਣੀ ਲੈ ਚੱਲ, ਕੁੱਟ ਲੈ।
ਚੱਲ ਮੈਂ ਲਿਆਉਣੀ ਆ, ਐਨੇ ਆ ਜਾਂਦੇ, ਉਹ ਇੱਥੇ ਸੀਗੇ, ਭੇਜ ਦਿੰਦੀ ਉਹਨਾਂ ਨੂੰ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਭੈਣ ਤਾਂ ਇੱਧਰ ਬੈਠੀ ਆ, ਭਰੋਣਾ ਜਿਹਾ ਵੀ ਨਹੀਂ ਫੋਨ ਚੱਕਦਾ, ਪਤਾ ਨੀ ਕਿੱਧਰ ਗਿਆ। ਆ ਚੱਕ ਆ ਆ ਆ ਹੀ ਗਿਆ।
ਉਹ ਹੋਰ ਖਾਲਸਾ ਜੀ, ਕੀ ਹਾਲ ਨੇ ਜੀ?
ਕਿਵੇਂ ਆ?
ਹੋਰ ਠੀਕ ਆ?
ਬੈਠੋ ਬੈਠੋ ਬੈਠੋ। ਕੀ ਹਾਲ, ਠੀਕ ਆ?
ਹੋਰ ਬਹਿ ਜਾਓ, ਬਹਿ ਜਾਓ, ਕੋਈ ਨੀ, ਕੋਈ ਨੀ।
ਬਹਿ ਜਾ ਬਹਿ ਜਾ। ਫੋਨ ਚੱਕਦੀ ਨਹੀਂ ਤੂੰ, ਕਿੰਨੇ ਫੋਨ ਲਈ ਜਾਵਾਂ।
ਫੋਨ ਮੇਰਾ ਯਾਰ, ਮੈਂ ਇੱਧਰੋਂ ਖੇਤੋਂ ਚੱਲ ਪਿਆ, ਫੋਨ ਖੇਤ ਹੀ ਪਿਆ ਰਹਿ ਗਿਆ।
ਅੱਛਾ ਅੱਛਾ,
ਹੁਣ ਮੈਂ ਜਾਨਾ ਦੁਬਾਰੇ ਫਿਰ ਚੱਕ ਕੇ ਲਿਆਉਣਾ ਫੋਨ।
ਠੀਕ ਹੈ।
ਹੋਰ ਦੱਸੋ, ਘਰ ਪਰਿਵਾਰ ਸਾਰੇ ਠੀਕ ਨੇਗੇ?
ਜਮਾਂ ਜਿਹੜੇ ਸਿਰ ਸਿਰ 'ਚ ਨਹੀਂ ਸੱਟ ਵੱਜੀ ਜਿਹੜੀ, ਪਤਾ ਨਹੀਂ ਤੁਹਾਨੂੰ ਗੱਲ ਦਾ ਯਾਰ।
ਕੀ ਗੱਲ ਹੋ ਗਈ ਸੀ? ਅੱਛਾ ਅੱਛਾ ਅੱਛਾ। ਤੇ ਸਾਨੂੰ ਨਹੀਂ ਹੈਗਾ, ਨਹੀਂ ਤਾਂ ਅਸੀਂ ਆਉਂਦੇ ਪਤਾ ਲੈਣ।
ਓਹੋ, ਪਰ ਆ ਫੋਨ ਹੋਰ ਉਹਦਾ ਸੱਟ ਹੀ ਬੜੀ ਬੜੀ ਵੱਜੀ ਸੀ। ਇੱਕ ਹੈ ਗੁੰਮ ਸੱਟ ਆ, ਜਿਹਦਾ ਬਲੱਡ ਬਲੁੱਡ ਆ ਜੇ ਬਾਹਰ ਤਾਂ ਤਾਂ ਉਹ ਸੈੱਟ ਵੀ ਹੋ ਜਾਣਾ।
ਹਾਂ ਯਾਰ,
ਉਹਦੀ ਗੁੰਮ ਸੱਟ ਉਹਦਾ ਖਤਰੇ ਵਾਲਾ ਕੰਮ ਹੈਗਾ ਬਾਈ।
ਇਹ ਤਾਂ ਗੱਲ ਹੈਗੀ ਆ ਯਾਰ, ਫਰਕ ਤਾਂ ਪੈ ਜਾਂਦਾ।
ਹੂੰ, ਹੁਣ ਉਹਨਾਂ ਨੇ ਵੀ ਆਪਾਂ ਨੂੰ ਇੱਥੇ ਮਾਨਸਾ ਦਿਖਾਈ ਸੀ, ਉਹਨਾਂ ਨੇ ਗੱਲ ਰਾਹ ਪਾਈ। ਉਹ ਬਠਿੰਡੇ ਵਾਲੇ ਨੇ ਐਡਮਿਟ ਤਾਂ ਕਰ ਲਈ, ਅਸਲ ਗੱਲ ਤਾਂ ਉਹਨਾਂ ਨੇ ਵੀ ਨਹੀਂ ਦੱਸੀ ਨਾ, ਉਹ ਦੱਸ ਸਕਦੇ ਹੈਗੇ।
ਹਾਂ ਹਾਂ। ਅੱਛਾ। ਉਹ ਤਾਂ ਤੁਹਾਡੀ ਗਲਤੀ ਹੈ ਯਾਰ, ਤੁਸੀਂ ਸਾਨੂੰ ਦੱਸਦੇ ਨਹੀਂ ਜਦੋਂ ਇਹੋ ਜਿਹਾ ਕੋਈ ਮਾੜਾ ਟਾਈਮ ਪੈਂਦਾ ਹਨਾ। ਆਪਾਂ ਜਿਹੀ ਜਿਹੀ ਆਪ ਤੋਂ ਮਦਦ ਹੋਵੇ, ਉਹੀ ਜਿਹੀ ਕਰੇ ਬੰਦਾ।
ਉਹ ਉਹ ਬਾਈ ਬਸ ਤੈਨੂੰ ਪਤਾ ਨਾ, ਅਕਲ ਤੇ ਪੜਦਾ ਪੈ ਜਾਂਦਾ, ਬੁੱਧੀ ਭ੍ਰਸ਼ਟ ਹੋ ਜਾਂਦੀ ਹੈਗੀ, ਜਿਹੜੀ ਹੁੰਦੀ ਆ ਉਹ ਓਕੇ ਰਹਿੰਦੀ ਹੁੰਦੀ ਆ।
ਪਰ ਆਹ ਤੈਨੂੰ ਪਤਾ ਜਿਹੜੇ ਕਰਮਾਂ 'ਚ ਹੁੰਦਾ ਕੰਮ।
ਚੱਲ ਹੁਣ ਤੂੰ ਹੈ ਨਾ ਇੱਕ ਗੱਲ ਦਾ ਮਾੜਾ ਜਿਹੀ ਗੌਰ ਰੱਖੀ, ਇਹਨੂੰ ਨਾ ਦੱਸੀ, ਤੈਨੂੰ ਪਤਾ ਇੱਕ ਥੋੜ੍ਹਾ ਜਿਹਾ ਟੈਨਸ਼ਨ ਵੱਧ ਲੈ ਜਾਂਦੀ ਆ ਉਹ।
ਅੱਛਾ।
ਹਾਂ, ਉਹਨੂੰ ਨਾ ਇਹੋ ਜਿਹੀ ਕੋਈ ਗੱਲ ਦੱਸੀ ਨਾ।
ਨਾ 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 ਕੋਈ ਗੱਲ ਨਹੀਂ, ਫਿਰ ਵੀ ਕਿਉਂ ਮੈਂ ਕਿਉਂ ਕਰ।
ਹਾਂ। ਯਾਰ ਤੈਨੂੰ ਮੈਂ ਕਿਵੇਂ ਦੱਸਾਂ, ਉਹ ਪਤਾ ਗੱਲ ਕੀ ਆ ਵੀ ਯਾਰ ਹੁਣ ਤੂੰ ਮਾਮਾ ਬਣਨ ਵਾਲਾ।
ਸੱਚੀ?
ਹਾਂ।
ਲੈ ਐਦੂ ਖੁਸ਼ੀ ਵਾਲੀ ਉੱਤੇ ਕੀ ਗੱਲ ਆ ਗਈ, ਮੈਨੂੰ ਮਾਮਾ ਬਣਨ ਵਾਲਾ ਗਾ।
ਹਾਂ ਬਾ ਵੀ ਐਂ ਕਹਿੰਦਾ ਵੀ ਇਹਨਾਂ ਨੂੰ ਹੁਣ, ਹਾਂ, ਟੈਨਸ਼ਨ ਜਿਹੀ ਲੈ ਜਾਂਦੀ ਹੈ ਵੀ ਚਲੋ।
ਕੋਈ ਗੱਲ- ਹਾਂ ਹਾਂ ਠੀਕ, ਨਾ ਨਾ ਫਿਰ ਮੈਂ ਸਮਝ ਗਿਆ ਸਾਰੀ ਗੱਲ। ਹਾਂ, ਉਹ ਫਿਰ ਮੈਨੂੰ ਫੋਨ ਤਾਂ ਕਰਕੇ ਦੱਸ ਦਿੰਦਾ ਵੀ ਆਹੋ ਐਂ ਕਰਕੇ ਗੱਲ ਆ।
ਉਹ ਬਸ ਹਜੇ ਸਾਨੂੰ ਵੀ ਹਜੇ ਨਾ ਅੱਜ ਹੀ ਹਜੇ ਦਵਾਈ ਲੈ ਕੇ ਆਏ ਸੀ ਕੱਲ੍ਹ ਅਸੀਂ।
ਅੱਛਾ ਅੱਛਾ।
ਮੈਂ ਵੀ ਹਜੇ ਐਂ ਉਲਝਿਆ ਜਿਹਾ ਫਿਰਦਾ, ਹਜੇ ਕਿਸੇ ਨੂੰ ਨਹੀਂ ਦੱਸਿਆ। ਮੇਰੀ ਤਾਂ ਮੰਮੀ ਵੀ ਗਈ, ਮੇਰੀ ਮੰਮੀ ਵੀ ਗਈ ਹੋਈ ਹੈ ਮੇਰੀ ਭੂਆ ਕੋਲੇ, ਮੈਂ ਤਾਂ ਉਹਨੂੰ ਵੀ ਨਹੀਂ ਦੱਸਿਆ ਹਜੇ, ਉਹ ਆਊਗੀ ਜਦੋਂ ਉਹਨੂੰ ਫੇਰ ਦੱਸਦਾਂਗਾ।
ਠੀਕ, ਐਦੂ ਚੰਗਾ ਕੀ ਹੋਊਗਾ ਫਿਰ। ਅੱਛਾ ਅੱਛਾ। ਅੱਛਾ ਜੀ, ਮਾਸੀ ਨੂੰ ਪਤਾ ਨਹੀਂ ਹੈਗਾ।
ਕਿਸੇ ਨੂੰ ਨਹੀਂ ਪਤਾ।
ਚਲੋ ਤਾਂ ਬਹੁਤ ਵਧੀਆ ਹੋਇਆ, ਪਰਮਾਤਮਾ ਨੇ ਸੁਣ ਲਈ ਗੱਲ ਹਨਾ।
ਹਾਂ, ਮੈਂ ਕਿਹਾ ਚੱਲ ਉਹ ਹੈ ਨਾ ਮਾੜਾ ਜਿਹਾ ਤੂੰ ਰੱਖਿਓ ਬਚਾ।
ਨਾ ਨਾ ਤੂੰ ਟੈਨਸ਼ਨ ਨਾ ਲੈ, ਤੂੰ ਇਹਦਾ ਵਧੀਆ ਰਹੇਗਾ, ਤੂੰ ਮੈਨੂੰ ਪਹਿਲਾਂ ਦੱਸਤਾ।
ਹਾਂ। ਹੂੰ।
ਜੇ ਕਿਤੇ ਉਹਦੇ ਕੋਲ ਗੱਲ ਕਰਨੀ, ਕਈ ਵਾਰ ਪਤਾ ਨਹੀਂ ਹੁੰਦਾ ਇਹ ਕੰਮ 'ਚ ਵੀ ਗੱਲ ਕੋਈ ਮਨ ਤੇ ਲੈ ਕੇ ਬਹਿ ਜਾਂਦੀ ਗੱਲ ਹਨਾ।
ਉਹ ਤਾਂ ਗੱਲ ਹੈ ਹੀ ਆ, ਇਹ ਲੈਂਦੀ ਵੀ ਟੈਨਸ਼ਨ ਥੋੜ੍ਹੀ ਜਿਹੀ ਵੱਧ ਆ ਗਈ।
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ।
ਚੱਲ ਆਇਆ।
ਹਾਂ ਹਾਂ, ਕੋਈ ਨਹੀਂ ਭੈਣੇ,
ਆ ਲਓ ਪਾਣੀ ਪੀ ਲਓ ਬਈ। ਤੁਸੀਂ ਪੀਓਗੇ ਪਾਣੀ?
ਨਾ ਨਾ ਬਸ ਮੈਂ ਤਾਂ ਉੱਧਰ ਜਾ ਦੂਜੇ ਖੇਤ ਜਾ ਕੇ ਆਉਣਾ, ਨਾਲੇ ਮੇਰਾ ਫੋਨ ਖੇਤ ਰਹਿ ਗਿਆ, ਮੈਂ ਤਾਂ ਉਹ ਚੱਕ ਕੇ ਲਿਆਉਣਾ ਗਾ।
ਆਪੇ ਲੋ ਪਾਣੀ
ਉੱਥੋਂ ਕੋਈ ਲੈ ਨਾ ਜਾਵੇ, ਲੈ
ਆ ਲੈ ਭੈਣੇ।
ਹਾਂ, ਤੁਸੀਂ ਬੈਠੋ ਇੰਨੇ ਮੈਂ ਆਉਣਾ, ਠੀਕ ਆ, ਕੋਈ
ਜਾਓ।
ਹਾਂ ਹਾਂ ਕੋਈ ਗੱਲ ਨਹੀਂ।
ਨਹੀਂ।
ਆ ਐ ਸੀਗਾ, ਮੈਂ ਤਾਂ ਤੈਨੂੰ ਐ ਕਹਿੰਦਾ ਸੀਗਾ ਵੀ ਮੈਂ ਟਾਈਮ ਤੋਂ ਟਾਈਮ ਕੱਢ ਕੇ ਆਇਆਗਾ, ਵੀ ਮੈਂ ਘਰੇ ਵਾਪਸ ਵੀ ਜਾਣਾ ਟਾਈਮ ਨਾਲ, ਵੀ ਤੂੰ ਟ-
ਹਾਂ। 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 ਤੂੰ ਰਹਿੰਦਾ, ਅੱਜ ਮਸਾਂ ਤਾਂ ਆਇਆ ਯਾਰ।
ਉਹ ਯਾਰ ਤੂੰ ਸਮਝ ਗੱਲ, ਤੈਨੂੰ ਪਤਾ ਫਿਰ ਮਾਤਾ ਦੀ ਸੱਟ ਜ਼ਿਆਦੇ ਆ ਥੋੜ੍ਹੀ ਜਿਹੀ, ਤਾਂ ਕਰਕੇ ਮੈਂ ਤੈਨੂੰ- ਨਾਲੇ ਤੈਨੂੰ ਮੈਂ ਐਂ ਕਹਿੰਦਾ ਸੀ ਵੀ ਨਾਲੇ ਮੈਂ ਭੈਣ ਨੂੰ ਲੈ ਜਾਊਂਗਾ, ਨਾਲੇ ਮਾਤਾ ਦਾ ਮਨ ਕਰਦਾ ਸੀ ਮਿਲਣ ਨੂੰ, ਵੀ ਪੰਜ ਸੱਤ ਦਿਨ ਲਾਇਆ ਮੈਂ।
ਅੱਛਾ ਅੱਛਾ। ਹਾਂ। ਹੂੰ। ਚੱਲ ਵੇਖ ਲਿਆ, ਕੋਈ ਨੀ, ਉਹਦੇ ਨਾਲ ਗੱਲ ਕਰ, ਜਿਵੇਂ ਉਹ ਕਹੂਗੀ ਨਾ ਉਵੇਂ ਕਰ ਲਾਂਗੇ।
ਹਾਂ ਹਾਂ, ਉਹ ਤਾਂ ਮੈਂ ਭੈਣ ਨਾਲ ਗੱਲ ਕਰ ਲੈਣਾ, ਮੈਂ ਤਾਂ ਹੀ ਆਇਆ ਸੀ ਅੱਜ ਟਾਈਮ ਚ ਟਾਈਮ ਕੱਢ ਕੇ।
ਹਾਂ। ਚੱਲ ਆ ਆ ਗਈ, ਇਹਦੇ ਨਾਲ ਕਰ ਗੱਲ, ਮੈਂ ਜਿਹੜਾ ਖੇਤੋਂ ਯਾਰ ਚੱਕ ਲਿਆਵਾਂ ਫੋਨ ਫਾਨ।
ਬਸ ਟਾਈਮ ਨਾਲ ਮੁੜਿਆ ਬਾਈ ਉਹਨੇ, ਚੰਗਾ।
ਠੀਕ।
ਹਾਂ ਬਹਿ ਜਾ ਭੈਣੇ।
ਹਾਂ ਵੀਰੇ।
ਭੈਣੇ ਮੈਂ ਤੈਨੂੰ ਐ ਕਹਿੰਦਾ ਸੀਗਾ, ਤੈਨੂੰ ਨਾ ਮੰਮੀ ਬਹੁਤ ਜ਼ਿਆਦਾ ਜ਼ਿਆਦਾ ਕਰੀ ਜਾਂਦੀ ਸੀ ਕੱਲ੍ਹ ਦੀ।
ਮੰਮੀ ਯਾਦ ਕਰਦੀ ਸੀ।
ਹਾਂ, ਜੇ ਮੈਂ ਤਾਂ ਤੈਨੂੰ ਅੱਜ ਲੈਣ ਆਇਆਗਾ ਵੀ ਮੰਮੀ ਤਾਂ ਤੈਨੂੰ ਪਤਾ ਫਿਰ ਉਹਦੇ ਦਰਦ ਜਿਹਾ ਹੁੰਦਾ ਨਾ ਗੋਡਿਆਂ ਗਿੱਟੇ ਵਾਲਾ, ਉਹ ਤੋਂ ਆਇਆ ਨਹੀਂ ਜਾਣਾ ਆ ਜਾਣਾ।
ਚਲੋ ਵਧੀਆ। ਲੈਣਾ ਹੈ। ਮੇਰੀ ਗੱਲ ਸੁਣ ਜੱਸੀ, ਜਾਂ ਜਾਣ ਨੂੰ ਤਾਂ ਮੇਰਾ ਬਹੁਤ ਜੀ ਕਰਦਾ ਮੈਂ ਵਗ ਜਾ ਹਨਾ।
ਹਾਂ। ਹੂੰ।
ਇੱਕ ਤਾਂ ਮੈਨੂੰ ਇਹਨਾਂ ਨੂੰ ਪੁੱਛਣਾ ਪਊਗਾ ਹਨਾ, ਦੂਸਰਾ ਦੀਦੀ ਦਾ ਪੈਰ ਟੁੱਟ ਗਿਆ ਤੁਹਾਨੂੰ ਪਤਾ ਹੈ, ਇੱਕ ਮੇਰਾ ਨਣਦੋਈਆ ਤੇ ਨਣਦ ਆਏ ਹੋਏ ਆ, ਹੁਣ ਬੀਬੀ ਵੀ ਘਰੇ ਹੈ ਨਹੀਂ, ਪਾਪਾ ਵੀ ਨਾਲ ਹੀ ਗਿਆ ਹੋਇਆ, ਤੇ ਫਿਰ ਐਂ ਔਖਾ ਨਹੀਂ ਹੈਗਾ?
ਹੂੰ, ਠੀਕ ਆ। ਅੱਛਾ ਅੱਛਾ। ਤੂੰ ਐਂ ਕਰ ਫਿਰ, ਪ੍ਰਾਹੁਣੇ ਨਾਲ ਮੈਂ ਤਾਂ ਗੱਲ ਕਰ ਲਈ ਵੀ ਮੈਂ ਭੈਣ ਨੂੰ ਲੈਣ ਆਇਆਗਾ, ਤੇ ਉਹਨੇ ਤਾਂ ਗੱਲ ਸਾਰੀ ਬਾਤ ਕਰ ਲਈ। ਉਹ ਕਹਿੰਦਾ ਚੱਲ ਇਹਨੂੰ ਤੁਸੀਂ ਗੱਲਬਾਤ ਕਰ ਲਓ ਭੈਣ ਭਾਈ, ਤੇ ਮੈਂ ਇਹਨੇ ਕੰਮ ਜਾਇਆ, ਮੈਂ ਉਹਨੂੰ ਆ ਜਾਣ ਦੇ ਫਿਰ, ਜਾਂ ਤੁਸੀਂ ਜੇ ਨਾ ਆਇਆ ਫੋਨ ਕਰਕੇ ਪੁੱਛ ਲੈਣੇ, ਪੁੱਛ ਲਿਓ ਤੁਸੀਂ।
ਨਹੀਂ ਉਹ ਤਾਂ ਕੋਈ ਗੱਲ ਨਹੀਂ।
ਉਹ ਐ ਮਾਤਾ ਬੜਾ ਯਾਦ ਕਰਦੀ ਸੀ ਤੈਨੂੰ।
ਚਲ ਮੈਂ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਪੁੱਛ ਲੈਂਦੀ ਹਾਂ, ਕਿਉਂਕਿ ਐਂ ਛੱਡ ਕੇ ਜਾਣਾ ਕਲੇਸ਼ ਪੈ ਜੂਗਾ ਥੋੜ੍ਹਾ ਜਿਹਾ ਫਿਰ ਵਾਪਸ ਆਉਣਾ।
ਹਾਂ, ਫੋਨ ਲਾ ਕੇ ਪੁੱਛ ਲਿਓ ਚੱਲ ਉਹਨੂੰ। ਕਲੇਸ਼ ਤਾਂ ਕਰਦਾ ਭੈਣੇ ਫਿਰ ਤੈਨੂੰ, ਚਾ ਬਾਕੀ ਤੇਰੀ ਮਰਜ਼ੀ ਆ, ਮੈਂ ਤੈਨੂੰ ਇਹੀ ਕਹਿੰਦਾ ਸੀ ਬਸ ਸੱਤ ਦਿਨ ਲਾਇਆ ਆਉਂਦੀ ਜੇ। ਮੰਮੀ ਬੜਾ ਯਾਦ ਕਰੀ ਜਾਂਦੀ ਸੀਗੀ।
ਚਲੋ ਇੱਕ ਵਾਰੀ ਇਹਨਾਂ ਨੂੰ ਮਾੜਾ ਜਿਹਾ ਆ ਜਾਂਦੇ ਹੈ, ਤੂੰ ਘੰਟਾ ਕੁ ਖੜ ਜਾ, ਆ ਜਾਣਗੇ, ਖੇਤ ਮੋਬਾਈਲ ਚੱਕਣੀ ਗਏ ਆ।
ਹੈਂ, ਨਾਲੇ ਬਾਈ ਐਂ ਕਹਿੰਦਾ ਸੀਗਾ ਮੈਨੂੰ, ਕਹਿੰਦਾ ਵੀ ਤੂੰ ਤਾਂ ਮਾਮਾ ਬਣਨ ਵਾਲਾ ਹੈਗਾ, ਇਹ ਤਾਂ ਬਾਹਲੀ ਸੋਹਣੀ ਗੱਲ ਹੋ ਗਈ।
ਚਲੋ ਤਾਂ ਵਧੀਆ, ਊਂ ਤਾਂ ਠੀਕ ਆ ਸਾਰਾ ਆਪਣੇ ਘਰੇ।
ਹੂੰ।
ਹਾਂ ਹਾਂ, ਸਾਰੇ ਠੀਕ ਹੈ, ਬਸ ਉਹ ਮੰਮੀ ਬਾਹਲਾ ਕਰੀ ਜਾਂਦੀ ਤੇਰਾ ਤੇਰੀ ਬਾਹਲਾ ਫਿਕਰ ਕਰਦੀ ਆ ਉਹ।
ਅੱਛਾ, ਚੱਲ ਇਹਨਾਂ ਨੂੰ ਪੁੱਛ ਲਾ, ਮੈਂ ਆ ਜਾਂਦੇ ਘੰਟੇ ਕੁ ਤਾਈਂ।
ਹੂੰ। ਹਾਂ ਹਾਂ, ਕੋਈ ਨਹੀਂ ਭੈਣੇ, ਕਰ ਲੈਣੇ ਗੱਲ, ਕੋਈ ਨਹੀਂ।
ਤੂੰ ਇੰਨੇ ਰੈਸਟ ਕਰ ਲੈ, ਠੀਕ ਹੈ? ਮੈਂ ਚਾਹ ਦੀ ਘੁੱਟ ਬਣਾਵਾਂ ਤੇਰੇ ਵਾਸਤੇ?
ਹਾਂ ਹਾਂ, ਕੋਈ ਨਹੀਂ ਭੈਣੇ। ਚਾਹ ਤਾਂ ਭੈਣੇ ਰਹਿਣ ਦੇ, ਭਾਵੇਂ ਪਾਣੀ ਪੀ ਲੈ, ਰੋਟੀ ਖਾ ਕੇ ਤੁਰੇ ਕਰੋ।
ਠੀਕ ਹੈ,
ਹੋਰ ਉੱਥੇ ਰਾਹ 'ਚ ਆਪਣਾ ਦੋਸਤ ਕੋਲ ਖੜ ਗਿਆ ਸੀ ਨਾ ਮੈਂ, ਉਹ ਚਾਹ ਪਾਣੀ ਉੱਥੇ ਪੀ ਲਿਆ ਸੀਗਾ। ਇਹ ਕੋਈ ਗੱਲ ਆ, ਕੋਈ ਗੱਲ ਨਹੀਂ ਭੈਣੇ।
ਠੀਕ ਹੈ, ਚੱਲ ਠੀਕ, ਕੋਈ
ਹਾਂ, ਇਹਨੇ ਆ ਜਾਣ ਦੇ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਉਹਨਾਂ ਨਾਲ।
ਨੀ ਭਾਬੀ, ਤੈਨੂੰ ਦੱਸਾਂ, ਉਹਦਾ ਤਾਂ ਭਾਈ ਨਹੀਂ ਆਇਆ, ਉਹ ਚਿਰਕ ਜਾਂਦਾ ਜਾ ਉਹਦੇ ਨਾਲ।
ਕੀ ਗੱਲ ਕੀ ਗੱਲ ਹੋ ਗਈ? ਹਾਂ ਹਾਂ,
ਉਹ ਤਾਂ ਬਾਣਾ ਤਾਂ ਹੀ ਗਿਰ ਕੇ ਰੱਖਿਆ ਸੀ, ਉਹ ਤਾਂ ਤਿਆਰ ਹੋਈ ਬੈਠੀ ਹੈ ਜਾਣ ਨੂੰ
ਜਾਣ ਨੂੰ ਨਾ ਉਹ ਕਿੱਥੇ ਚੱਲੀ ਹੈਗੀ?
ਪੇਕੇ ਆਪਦੇ।
ਪੇਕੇ ਜਾ ਕੇ ਕੀ ਕਰੂ? ਇਹ ਨਹੀਂ ਪਤਾ ਵੀ ਮੇਰੇ ਸੱਟ ਲੱਗੀ ਹੈ ਤਾਂ ਕੰਮ ਕੌਣ ਕਰੂਗਾ?
ਮੈਂ ਤਾਂ ਆਪ ਕਹੀ ਜਾਂਦੀ ਆ ਵੀ ਇੰਨਾ ਕੰਮ, ਇੰਨੀਆਂ ਰੋਟੀਆਂ, ਕੱਪੜਾ ਲੀੜਾ ਕੌਣ ਕਰੂ?
ਤੇ ਉਹੀ ਤਾਂ ਗੱਲ ਆ, ਤੁਸੀਂ ਤਾਂ ਦੋ ਦਿਨਾਂ ਦੇ ਪ੍ਰਾਹੁਣੇ, ਤੁਹਾਡਾ ਕੀ ਪਤਾ ਕਦ ਵਗ ਜਾਓ।
ਮੇਰਾ ਤਾਂ ਆਪ, ਮੈਂ ਤੈਨੂੰ ਦੱਸੀ ਤਾਂ ਜਾਨੀ ਆ ਵੀ ਹੁਣ ਫਿਰ ਕਿਵੇਂ ਕਰੀਏ ਆਪਾਂ?
ਕਿਵੇਂ ਕਰਨਾ? ਉਹਨੂੰ ਜਾਣ ਨਹੀਂ ਦੇਣਾ।
ਹਾਂ,
ਉਹਦੇ ਭਾਈ ਨਾਲ ਗੱਲ ਕਰ ਲੈ ਕਿ ਨਹੀਂ ਜਾਂਦੀ ਤੂੰ ਉਹਦੇ ਜਾ ਇੱਥੋਂ।
ਕੀ ਪਤਾ ਅਮ, ਕੁਛ ਹੈਗਾ ਕਿ ਨਾ, ਪੱਕਾ ਪਖੰਡ ਕਰਦੀ ਐ।
ਕੁਛ ਨਹੀਂ ਹੈਗਾ, ਐਵੇਂ ਹੀ ਕਰਦੀ ਆ ਖਾਣ ਪੀਣ ਦੀ ਮਾਰੀ। ਤੂੰ ਥੋੜੀ ਤੁਹਾਡੇ ਵਾਲੀ ਗੱਲ।
ਹੂੰ, ਚੱਲ ਫਿਰ ਆਪਾਂ ਕਹਿੰਦੇ ਆ ਵੀ ਭਾਈ ਜਾਣਾ ਨਹੀਂ ਹੈਗਾ, ਵੀ ਅਸੀਂ ਤਾਂ ਤੋਰਦੇ ਨਹੀਂ, ਉਹਦੇ ਭਾਈ ਨੂੰ ਹੀ ਕਹਿੰਦੇ ਆਪਾਂ।
ਤੇ ਮੈਂ ਆਪਾਂ ਉਹਨੂੰ ਉਰੀ ਸੱਦ ਲੈਣਾ ਸੀ ਉਹਨੂੰ।
ਹਾਂ, ਅਹੀਂ ਕਰਦੇ ਆ ਫਿਰ ਆਪਾਂ।
ਤੂੰ ਐਂ ਕਰ, ਉਹਦੇ ਭਰਾ ਨੂੰ ਮੇਰੇ ਕੋਲ ਸੱਦ ਕੇ ਲਿਆ।
ਹਾਂ, ਮੈਂ ਲਿਆਉਣੀ ਉਹਨੂੰ ਬੁਲਾ ਕੇ ਚਿਰਕ ਜਾਂਦੇ ਜੇ ਨੂੰ।
ਜਾ ਜਾ, ਤੇ ਉਹਨੂੰ ਕਹ ਜਾਣਾ ਨਹੀਂ ਹੈਗਾ।
ਮਸਾਂ ਹੀ ਆ ਗਿਆ ਲੈ ਤਿਆਰ ਹੋ ਕੇ, ਫੋਨ ਨਹੀਂ ਕਰਿਆ, ਉਹ ਨਹੀਂ ਕਰਿਆ।
ਤੇ ਨਾਲੇ ਮੰਮੀ ਨਾਲ ਗੱਲ ਕਰ ਲੈ ਤੂੰ, ਕਹਿ ਉਹਨੂੰ ਐ ਕਿਵੇਂ ਵਗ ਜੂਗੀ ਇਹ?
ਹਾਂ ਹਾਂ, ਮੈਂ ਕਰਦੀ ਆ।
ਇਹਨੂੰ ਇਹ ਨਹੀਂ ਦਿੰਦਾ ਘਰੇ ਕੰਮ ਕੌਣ ਕਰੂਗਾ, ਜਾਣ ਕੇ ਟਲਦੀ ਫਿਰਦੀ ਹੈਗੀ ਕੰਮ ਕਰਨ ਦੀ ਮਾਰੀ। ਆ ਗਈ ਭਰਾ ਨਾਲ ਜਾਣ ਵਾਲੀ ਇਹ।
ਹਾਂ ਭੈਣੇ, ਬੁਲਾਇਆ ਸੀ ਤੁਸੀਂ?
ਹਾਂ ਹਾਂ, ਮੈਂ ਬੁਲਾਇਆ ਸੀ ਵੀਰੇ ਤੁਹਾਨੂੰ।
ਹਾਂਜੀ।
ਤੇ ਤੁਸੀਂ ਰਾਣੀ ਨੂੰ ਲੈਣ ਆਏ ਹੋਗੇ?
ਹਾਂ ਭੈਣੇ, ਉਹ ਮੰਮੀ ਬਾਹਲਾ ਕਰੀ ਜਾਂਦੀ ਸੀ ਵੀ ਵੀ ਲੈ ਆਈ, ਚੱਲ ਮਿਲ ਜੂਗੀ।
ਮੰਮੀ ਵਾਲਾ ਕਰੀ ਤੇ ਮੰਮੀ ਇੱਥੇ ਆ ਕੇ ਵੀ ਮਿਲ ਸਕਦੀ ਹੈ ਨਾ।
ਉਹ ਭੈਣੇ ਫਿਰ ਤੈਨੂੰ ਪਤਾ ਮੇਰੀ ਮੰਮੀ ਦੇ ਇਹ ਬਿਮਾਰ ਜੀ ਬਾਹਲਾ ਰਹਿੰਦੀ ਹੈ ਨਾ, ਉਹ ਤੁਰਿਆ ਫਿਰਿਆ ਘੱਟ ਜਾਂਦਾ।
ਭਾਈ ਅਸੀਂ ਕਿਹੜਾ ਖਿਆਲ ਨਹੀਂ ਰੱਖਦੇ ਉਰੇ।
ਉਹ ਤਾਂ ਗੱਲ ਠੀਕ ਹੈ ਜੀ ਤੁਹਾਡੀ। ਮੰਨ ਲਓ ਬਸ ਹਫ਼ਤੇ ਕੁ ਤਾਈਂ ਆ ਜਾਣਗੇ।
ਨਹੀਂ ਨਹੀਂ ਬਾਈ, ਉਹ ਨਹੀਂ ਜਾਂਦੀ।
ਨਹੀਂ ਨਹੀਂ ਬਈ, ਸਾਡੇ ਸਰ ਨਹੀਂ ਨਹੀਂ ਕੰਮ ਦਾ।
ਨਾ
ਇੱਕ ਤਾਂ ਮੰਮੀ ਹੈ ਨਹੀਂ ਗਾ ਘਰੇ, ਠੀਕ ਹੈ ਨਾ, ਉੱਪਰੋਂ ਮੇਰੇ ਸੱਟ ਵੱਜੀ ਆ, ਕੰਮ ਤੋਂ ਟਲਦੀ ਜਾ ਰਹੀ ਹੈ।
ਆ ਹੈਗੇ ਨੇ ਕੰਮ ਨੂੰ, ਹੈਗੇ ਤੇ ਹੈਗੇ ਨੇ, ਆਏ ਹੋਏ ਨੇ।
ਲੈ ਲੈ ਬਾਈ, ਕੁੜੀ ਤਾਂ ਸਾਡੀ ਚਾਰ ਦਿਨ ਰਹਿਣ ਵਾਸਤੇ ਹੈ, ਕੰਮ ਕਰਨ ਥੋੜੀ ਆਈ ਹੈਗੀ।
ਫਿਰ ਉਹ ਵੀ ਤਾਂ ਸਾਡੀ ਕੁੜੀ ਹੈਗੀ, ਉਹ ਕਿਹੜਾ ਤੁਹਾਨੂੰ ਵੇਚੀ ਹੈਗੀ।
ਗੱਲ ਵੀਰੇ ਵੇਚੀ ਦੀ ਨਹੀਂ ਹੁੰਦੀ,
ਅਸੀਂ ਤਾਂ
ਉਹ ਨਹੀਂ ਜਾਂਦੀ।
ਕੋਈ ਨਾ।
ਭਾਈ ਤੈਨੂੰ ਨਰਮਾਈ ਨਾਲ ਕਹੀ ਜਾਂਦੇ ਆ ਵੀ ਤੂੰ ਲੈ ਕੇ ਨਾ ਜਾ।
ਪਰ ਚੱਲ ਕੋਈ ਗੱਲ ਨਹੀਂ, ਤੁਹਾਡੀ ਗੱਲ ਤਾਂ ਕੋਈ ਆਪਦੀ ਰੱਖੋ, ਮੈਂ ਕਰਾਂ ਲੈ ਕੇ ਜਾਊਂਗਾ, ਉਹ ਕੰਮ ਆ ਘਰੇ ਮੇਰੀ ਮਾਂ ਨੂੰ।
ਨਹੀਂ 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 ਵੀਰੇ, ਉਹਨੂੰ ਲੈ ਕੇ ਨਹੀਂ ਜਾਣਾ ਕਿਤੇ ਵੀ, ਠੀਕ ਆ ਨਾ?
ਉਹ ਕੋਈ ਨਾ, ਪ੍ਰਾਹੁਣੇ ਨਾਲ ਮੇਰੀ ਗੱਲ ਹੋ ਗਈ ਸਾਡੀ।
ਤੇ ਕੋਈ ਨਾ, ਬਾਕੀ ਤੂੰ ਐ ਕਰਦੀ ਤੇ ਮੰਮੀ ਨਾਲ ਗੱਲ ਕਰ ਵੀ ਉਹ ਜਾ ਰਹੀ ਹੈਗੀ ਮਹਾਰਾਣੀ।
ਹਾਂ, ਕੋਈ ਨਾ, ਉਹ ਤਾਂ ਗੱਲ ਹੋ ਗਈ, ਤੁਹਾਨੂੰ ਕੋਈ ਵੇਚੀ ਨਹੀਂ ਹੈਗੀ ਕੁੜੀ ਸਾਡੀ।
ਗੱਲ ਵੇਚੀ ਵਾਲੀ ਨਹੀਂ, ਉਹ ਨਹੀਂ ਜਾਊਗੀ।
ਲੈ ਬੋਲਦਾ ਦੇਖ ਲੈ ਕਿਵੇਂ।
ਹਾਂ, ਜਿਹੇ ਜੀ ਕੋਕੋ ਜੀ ਕੋਕੋ ਦੇ ਬੱਚੇ ਭੈਣ ਭਰਾ ਇੱਕੋ ਜਿਹੇ ਨੇ। ਤੇ ਤੂੰ ਐ ਕਰ, ਜਾ ਕੇ ਮੰਮੀ ਨਾਲ ਗੱਲ ਕਰ, ਮੇਰੇ ਫੋਨ 'ਚ ਪੈਸੇ ਹੈ ਨਹੀਂਗੇ।
ਹੂੰ, ਚੱਲ ਮੈਂ ਦੇਖਦੀ ਹਾਂ, ਮੈਂ ਕਰਦੀ ਹਾਂ ਫੋਨ। ਅੱਬਲੇ ਤਾਂ ਆਪਾਂ ਮੈਂ ਬਾਈ ਨਾਲ ਨਾ ਗੱਲ ਕਰ ਲਈਏ, ਪੁੱਛਾਂ ਮੈਂ ਵੀਰੇ ਨੂੰ ਵੀ ਤੂੰ ਕਿਉਂ ਕਿਹਾ ਭਈ ਜਾਣ ਨੂੰ, ਵੀ ਕੰਮ ਕੌਣ ਕਰੂਗਾ ਇੱਥੇ?
ਪੁੱਛ ਲੈ ਤਾਂ ਹਾਂ, ਤੇਰੇ ਬਾਈ ਨੂੰ ਪੁੱਛ ਲੈ ਫਿਰ ਜਾ।
ਹਾਂ, ਪੁੱਛਦੀ ਹਾਂ।
ਠੀਕ ਹੈ, ਅਕੇਲਾ ਵਗ ਜਾ, ਐਂ ਕਿਵੇਂ ਵਗ ਜੂਗੀ?
ਲੈ ਹੁਣ ਤਾਂ ਮੈਂ ਵਧੀਆ ਵਧੀਆ ਚੀਜ਼ ਹੀ ਖਾਊਂਗੀ।
ਕਿਵੇਂ, ਕਿੱਥੇ ਆ ਜੱਸੀ? ਇੱਥੇ ਬੈਠੇ ਤੁਸੀਂ?
ਜੱਸੀ ਇੱਧਰ ਹੀ ਗਿਆ ਹੋਇਆ, ਤੁਹਾਨੂੰ ਉਡੀਕੀ ਜਾਂਦਾ ਸੀਗਾ, ਕਹਿੰਦਾ ਦੀਦੀ ਜੇ ਮੇਰੇ ਨਾਲ ਚੱਲ ਵੜੋ ਪਿੰਡ, ਮੰਮੀ ਯਾਦ ਕਰਦੀ ਹੈ।
ਅੱਛਾ, ਕੀ ਸੋਚਿਆ ਫਿਰ ਤੂੰ ਹੁਣ ਜਾਣਾ ਹੈਗਾ?
ਤੁਸੀਂ ਦੇਖੋ।
ਮੈਂ ਤਾਂ ਦੇਖ ਤੈਨੂੰ ਐਂ ਕਹਿੰਦਾ ਸੀਗਾ ਵੀ ਹੁਣ ਇੱਕ ਤਾਂ ਨਾ ਊਂ ਰੈਸਟ ਦੀ ਲੋੜ ਆ ਤੈਨੂੰ, ਤੂੰ ਵਗ ਜਾਏ ਤਾਂ ਵਧੀਆ ਗੱਲ ਆ।
ਰੈਸਟ ਨੂੰ ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਆਪ ਸਿਆਣੇ ਦੇਖੋ, ਭਾ ਆਪਣਾ ਵੀਰ ਜੀ ਆਏ ਹੋਏ ਆ, ਦੀਦੀ ਆਏ ਹੋਏ ਹੈਗੇ ਅਤੇ ਦੀ ਵੱਡੀ ਦੀਦੀ ਦੇ ਵੀ ਸੱਟ ਵੱਜੀ ਆ ਹੈ ਨਾ, ਅਤੇ ਉਹਨਾਂ ਨੂੰ ਵੀ ਦੇਖਣ ਵਾਲਾ ਕੋਈ ਨਹੀਂ ਘਰੇ।
ਉਹ ਤਾਂ ਚੱਲ ਭੈਣ ਆਈ ਤਾਂ ਹੋਈ ਹੈਗੀ, ਉਹ ਹੁਣ ਲੜ ਕੇ ਆਈ ਹੋਈ ਆ, ਹੁਣ ਉਹਦਾ ਕੀ ਪਤਾ ਕਿੰਨੇ ਕੁ ਦਿਨ ਰਹੂ, ਆਪੇ ਹੀ ਸਰੀ ਜਾਂਦਾ ਪਿੱਛੋਂ ਕੰਮਾਂ ਦਾ।
ਦੇਖ ਲਓ ਫਿਰ ਬਾਅਦ 'ਚ ਨਾ ਹੋਵੇ ਵੀ ਹੈ ਨਾ, ਤੁਹਾਨੂੰ ਵੀ ਔਖਾ, ਖੇਤ ਜਾਓਗੇ, ਘਰ ਦੇ ਕੰਮ ਦੇਖੋਗੇ।
ਕੋਈ ਨਹੀਂ, ਮੈਂ ਤੈਨੂੰ ਉੱਥੇ ਹੀ ਤੇਰੇ ਦਵਾਈ ਪਹੁੰਚਦੀ ਕਰ ਦਿਆ ਕਰੂੰ। ਮੈਂ ਉੱਥੇ ਡਾਕਟਰ ਨਾਲ ਗੱਲ ਕਰ ਲੂੰ, ਨਰਸ ਨਾਲ, ਉਹਦੇ ਨਾਲ, ਮੈਡਮ ਨਾਲ, ਜਿਵੇਂ ਉਹ ਕਹੂਗੀ ਆਪਾਂ ਕਰ ਲਾਂਗੇ।
ਠੀਕ ਹੈ ਜੀ। ਚੱਲ ਫਿਰ ਮੈਂ ਕੱਪੜੇ ਕੁੱਪੜੇ ਪੈਕ ਕਰ ਲਾਂ।
ਹਾਂ, ਤੂੰ ਆਪਦੇ ਕੱਪੜੇ ਪੈਕ ਕਰ, ਕੋਈ ਨਹੀਂ, ਤੂੰ ਵਗ ਜਾ ਆਰਾਮ ਨਾਲ, ਟੈਨਸ਼ਨ ਨਾ ਲੈ।
ਠੀਕ ਹੈ ਜੀ, ਠੀਕ।
ਭਾਬੀ ਪਿੰਡ ਜਾਂਦੀ ਹੈ? ਹੈਂ,
ਹਾਂ, ਉਹ ਭਰਾ ਆਇਆ ਲੈਣ ਉਹਨੂੰ।
ਤੇ ਤੂੰ ਕਿਹਨੂੰ ਪੁੱਛ ਕੇ ਤੋਰੀ ਜਾਂਦਾ ਨੂੰ?
ਕਿਉਂ,
ਹੋਰ ਹੁਣ
ਇਹ ਕੀ ਗੱਲ ਆ ਹੁਣ? ਮੈਨੂੰ ਇਹਨੇ ਇਹਨੂੰ ਤੋਰਨ ਲਈ ਕਿਹਨੂੰ ਪੁੱਛਣਾ ਪਊਗਾ?
ਨਾ ਮੰਮੀ ਹੈ ਨਹੀਂ ਗੀ ਘਰੇ, ਤੂੰ ਮੈਨੂੰ ਪੁੱਛ, ਮੈਨੂੰ ਜ਼ਿੰਮੇਵਾਰੀ ਸਮਾ ਕੇ ਗਈ ਆ ਉਹ।
ਹਾਂ, ਕਾਹਦੀ ਜ਼ਿੰਮੇਵਾਰੀ? ਮੈਂ ਤਾਂ ਹੋਰ ਨਾ ਕੋਈ ਕਹਾ ਲਈ, ਤੂੰ ਆਪਦਾ ਘਰ ਤਾਂ ਸੰਭਲਦਾ ਨਹੀਂ, ਤੂੰ ਇੱਥੇ ਆ ਕੇ ਵੀ ਹੁਣ ਉਹੀ ਚੌਧਰ ਭਾਲਦੀ ਹੈਗੀ।
ਚੌਧਰ ਵਾਲੀ ਕੀ ਗੱਲ ਐ ਇਹ 'ਚ? ਨਹੀਂ, ਉਹ ਤੋਰਨੀ ਨਹੀਂ ਹੈਗੀ, ਮੈਂ ਤੈਨੂੰ ਕਹਿਤਾ।
ਕਿਉਂ ਨਹੀਂ ਤੋਰਨੀ
ਨਹੀਂ ਨਹੀਂ, ਤੋਰਨੀ ਨਹੀਂ ਹੈਗੀ ਆਪਾਂ।
ਉਹਨੂੰ? ਹੁਣ ਮੈਂ ਤੈਨੂੰ ਦੱਸਣਾ ਉਹਦਾ, ਤੂੰ ਆਈ ਆ ਇਹੀ ਕਹਿ ਕੇ ਆਈ ਆ ਨਾ ਘਰੇ ਵੀ ਮੈਂ ਉੱਥੇ ਜਾ ਕੇ ਘਰ ਸਾਂਭਣਾ, ਕੰਮ ਕਰਨਾ, ਤਾਂ ਉਹਦਾ ਕਰ। ਨਹੀਂ ਤੇਰਾ ਇੱਥੇ ਕੰਮ ਕਰਨ ਨੂੰ ਜੀਅ ਕਰਦਾ ਤੇ ਘਰੇ ਜਾ।
ਇਹਦਾ ਮਤਲਬ ਤਾਂ ਫਿਰ ਉਹਨੂੰ ਮੇਰਾ ਹੀ ਦੁੱਖ ਹੋ ਗਿਆ ਵੀ ਭੈਣ ਆ ਗਈ, ਵੀ ਹੁਣ ਆਪਾਂ ਨਿਕਲ ਚਲੀਏ।
ਦੁੱਖ ਦੀ ਗੱਲ ਨਹੀਂ, ਉਹਨੂੰ ਡਾਕਟਰ ਨੇ ਕਿਹਾ ਵੀ ਰੈਸਟ ਕਰਨੀ ਹੈਗੀ। ਤੂੰ ਇੱਥੇ ਕੱਲ੍ਹ ਦੀ ਆਈ ਆਂ, ਤੈਂ ਕੀ ਕੀਤਾ ਗਾ?
ਨਹੀਂ ਨਹੀਂ, ਤੋਰਨੀ ਨਹੀਂ ਹੈਗੀ, ਮੈਂ ਤੈਨੂੰ ਕਿਹੜਾ ਕਹਿਤਾ ਨਾ। ਉਹਦਾ ਤਾਂ ਤੈਨੂੰ ਵੱਡੀ ਦਾ ਤਾਂ ਭੋਰਾ ਨਹੀਂ ਫਿਰ।
ਕਿਉਂ, ਉਹਨੂੰ ਕੀ ਹੋਇਆ? ਪੈਰ ਦੁਖਦਾ, ਉਹਨੂੰ ਦਵਾਈ ਦਵਾਤੀ, ਹੁਣ ਹੁੰਦੀ ਸੈੱਟ ਹੋਊਗਾ।
ਉਹਨੂੰ ਵੀ ਤਾਂ ਪ੍ਰੈਗਨੈਂਸੀ ਆ।
ਉਹ ਕਿਹੜੀ ਆ ਤੈਨੂੰ ਨਹੀਂ ਪਤਾ, ਮੈਨੂੰ ਸਭ ਪਤਾ, ਮੈਂ ਕੋਈ ਭੋਲਾ ਭਾਲਾ ਜਵਾਕ ਨਹੀਂ ਹੈਗਾ।
ਤੂੰ ਰਹਿਣ ਦੇ, ਰਹਿਣ ਦੇ, ਤੂੰ ਤਾਂ ਉਸੇ ਦੀ ਬਣ ਗਿਆ।
ਉਹ ਯਾਰ ਮੈਂ ਹੁਣ ਜਿਹੜੇ ਕੰਮਾਂ 'ਚ ਤੁਸੀਂ ਮੈਨੂੰ ਫਸਾਇਆ ਨਾ, ਮੈਂ ਤਾਂ ਉਹ ਜਿਹਾ ਨਿਭਾਈ ਰਿਹਾ। ਹੁਣ ਤੂੰ ਤੁਹਾਡੇ ਦਿਮਾਗਾਂ 'ਚ ਪਤਾ ਨਹੀਂ ਕੀ ਚੱਲਦਾ।
ਅਸੀਂ ਨਹੀਂ ਫਸਾਇਆ, ਉਹ ਤਾਂ ਤੂੰ ਆਪੇ ਫਸਿਆ ਸੀ। ਫਿਰ ਹੁਣ ਜਦੋਂ ਉਹਦੇ ਕੁਝ ਹੁੰਦਾ ਨਹੀਂ ਸੀ, ਫਿਰ ਹੁਣ ਅਸੀਂ ਤਾਂ ਜਵਾਕ ਭਾਲਦੇ ਸੀ, ਵਿਹੜੇ ਦੀ ਸੁੱਖ ਭਾਲਦੇ ਹਾਂ ਅਸੀਂ।
ਉਹ ਡਾਕਟਰ ਯਾਰ ਝੂਠਾ ਗਾ ਜਿਹੜਾ ਕਹੀ ਜਾਂਦਾ ਉਹਨੂੰ।
ਚੱਲ ਕੋਈ ਨਹੀਂ, ਲੱਗ ਜੂ ਪਤਾ ਉਹਦਾ ਵੀ।
ਬਸ ਕੋਈ ਨਹੀਂ, ਫਿਰ ਹੁਣ ਉਹਨੇ ਕਿਹਾ, ਉਹਨੇ ਰਿਪੋਰਟਾਂ ਕੀਤੀਆਂ ਨੇ, ਉਹਨੇ ਹੁਣ ਦਸ ਹਫ਼ਤੇ ਨੂੰ ਫੇਰ ਦਵਾਈ ਦਵਾ ਕੇ ਲਿਆਉਣੀ ਆ। ਉਹ ਐਵੇਂ ਥੋੜ੍ਹੀ ਕਹੀ ਜਾਂਦੇ ਨੇਗੇ। ਨਾਲੇ ਤੇਰੀ ਵੱਡੀ ਨੂੰ, ਇਹਨੂੰ ਛੋਟੀ ਨੂੰ ਵੀ ਕਹਿ ਤਾ, ਉਹ ਨਹੀਂ ਬਣ ਸਕਦੀ ਮਾਂ ਕਦੇ ਵੀ।
ਮੈਂ ਤਾਂ
ਇੱਥੇ ਮਾਰੀ ਜਾਂਦੀ ਆ ਭਕਾਈ ਇੱਥੇ ਬੈਠੀ।
ਨਾਲੇ ਕਹਿੰਦੇ ਉਹਨੂੰ ਚੌਥਾ ਪੰਜਵਾਂ ਮਹੀਨਾ ਸੀ।
ਉਹ ਤੂੰ ਚੁੱਪ ਕਰ ਜਾ, ਉਹਨੂੰ ਕੁਛ ਨਹੀਂ ਹੈਗਾ। ਤੁਸੀਂ ਸਾਰੇ ਇੱਕ ਪਾਸੇ ਹੋਏ ਰਹਿੰਦੇ ਹੋਗੇ ਯਾਰ।
ਤੂੰ ਤੇ ਬੇਬੇ ਨੇ ਮੈਨੂੰ ਵਧੀਆ ਫਸਾਇਆ ਹੋਇਆ।
ਅਸੀਂ ਨਹੀਂ ਫਸਾਇਆ, ਉਹ ਤਾਂ ਤੂੰ ਆਪ ਹੀ ਫਸ ਗਿਆ ਸੀ ਉਦੋਂ।
ਠੀਕ ਆ ਜੀ। ਉਹ ਮੈਂ ਕਿਹਾ ਸੀ ਵੀ ਆਹ ਦੂਜਾ ਕਰਾ ਦੋ, ਹੁਣ ਉੱਧਰ ਉਹਦੇ ਲਵੇ ਹੁੰਨਾ ਤਾਂ ਇਹ ਇਹ ਤਾਂ ਇਹਨੂੰ ਹੋ ਜਾਂਦਾ ਵੀ ਉੱਧਰ ਕਿਉਂ ਗਿਆ।
ਮੇਰੀ ਗੱਲ ਸੁਣ, ਤੂੰ ਉਹਨੂੰ ਪਿੰਡ ਨਾ ਤੋਰ, ਤੂੰ ਇੱਥੇ ਹੀ ਕਰ ਲੈ ਜਿਹੜੀ ਦੇਖਭਾਲ ਕਰਨੀ ਉਹਦੀ।
ਮੈਂ ਤੈਨੂੰ ਕਹਿ ਤਾ ਨਾ, ਉਹ ਜਾਊ ਤਾਂ ਜਾਊ ਪਿੰਡ। ਜੇ ਤੈਨੂੰ ਕੋਈ ਬਾਹਲੀ ਦਿੱਕਤ ਆ, ਤੂੰ ਆਪਦੇ ਪਿੰਡ ਜਾ ਸਕਦੀ ਆ, ਮੈਂ ਤੈਨੂੰ ਰੋਕਦਾ ਨਹੀਂ।
ਇਹ ਤਾਂ ਮੇਰਾ ਘਰ ਹੈ, ਮੈਂ ਕਿਉਂ ਵਗ ਜਾ?
ਇੱਥੇ ਫਿਰ ਰਹਿ ਰਹਿ ਫਿਰ ਇੱਥੇ, ਮੈਂ ਕੀ ਕਰਨਾ ਮੈਨੂੰ ਨਾ ਸਮਝਾ, ਠੀਕ ਆ? ਮੈਂ ਬਹੁਤ ਹੁਣ ਤੱਕ ਹੁਣ ਤੱਕ ਮੈਂ ਤੁਹਾਡੀਆਂ ਹੀ ਸੁਣੀਆਂ ਨੇਗੀਆਂ, ਠੀਕ ਆ?
ਉਹ ਗੱਲ ਹੋ ਗਈ ਕਹਿੰਦੇ ਹੁਣ ਤਾਂ ਮਾਂ ਬੈਠੀ ਆ ਹਜੇ, ਤੂੰ ਤਾਂ ਆਉਂਦਾ ਹੀ ਭਰਜਾਈਆਂ ਭਰਜਾਈਆਂ ਉਹੀ ਗੱਲ ਸਾਹਮਣੇ ਸਾਰਾ ਕੁਝ, ਫਿਰ ਸਾਡਾ ਤਾਂ ਕੁਛ ਨਾ ਰਿਹਾ।
ਮੈਂ ਤੁਹਾਡੀਆਂ ਤੁਹਾਡੀਆਂ ਸੁਣਦਾ ਸੁਣਦਾ ਹੀ ਮੈਂ ਇੱਥੇ ਤੱਕ ਆ ਗਿਆ। ਹੁਣ ਇਹ ਤੋਂ ਬਾਅਦ ਮੈਂ ਨਾ ਤੁਹਾਡੀਆਂ ਸੁਣਨਾ, ਨਾ ਮੈਂ ਤੁਹਾਡੀਆਂ ਮੰਨਾਂ। ਜੋ ਮੈਨੂੰ ਮੇਰਾ ਠੀਕ ਲੱਗਦਾ ਮੈਂ ਉਹ ਕਰੂੰਗਾ।
ਫਿਰ ਤਾਂ ਭੈਣ ਭਾਈ ਵਾਲਾ ਤਾਂ ਕੋਈ ਉਹ ਨਾ ਰਹਿ ਗਿਆ।
ਭੈਣ ਭਾਈ ਵਾਲਾ ਰਿਸ਼ਤਾ ਮੈਂ ਬਹੁਤ ਨਿਭਾ ਲਿਆ। ਤੂੰ ਵੀ ਜੱਦੀ ਆਈ ਆ, ਮੈਨੂੰ ਤੇਰੇ ਪਤਾ ਮੈਨੂੰ ਦੀਂਦਾ ਨਹੀਂ ਤੂੰ ਉਹਦੀ ਕਿਵੇਂ ਛੋਟੀ ਦੀ ਬਣੀ ਬੈਠੀ ਹੈਗੀ। ਇਹ ਨਹੀਂ ਤੇਰੀ ਕੁਛ ਲੱਗਦੀ? ਇਹਨੂੰ ਪੁੱਛਿਆ ਤਾਂ ਇੱਕ ਵਾਰੀ ਵੀ?
ਮੈਂ ਠੀਕ ਹੈ ਜੀ, ਜਾਵਾਂ ਮੈਂ?
ਇਹਨੂੰ ਮੈਂ ਕੀ ਪੁੱਛਣਾ?
ਜਾ, ਕੋਈ ਨਹੀਂ ਤੂੰ।
ਕਿੱਧਰ ਚੱਕ ਲੈ ਝੋਲਾ?
ਦੀਦੀ, ਮੇਰਾ ਬਰਾ ਵੀਰਾ ਆਇਆ ਹੋਇਆ।
ਤੈਨੂੰ ਮੈਂ ਮੇਰੇ ਨਾਲ ਗੱਲ ਕਰਤਾ, ਤੂੰ ਜਾ, ਕੋਈ ਨਹੀਂ, ਉਹਨੂੰ ਬੁਲਾ ਕੇ ਜੱਸੀ ਨੂੰ ਕਿੱਥੇ ਹੈਗਾ।
ਨਹੀਂ ਨਹੀਂ, ਤੂੰ ਜਾਣਾ ਨਹੀਂ ਹੈਗਾ, ਬੈਗ ਰੱਖ।
ਮੈਂ ਤੈਨੂੰ ਕੀ ਕਹੀ ਜਾਂਦਾ ਨਾ, ਜਦੋਂ ਉਹ ਜਾਊਗੀ, ਜੇ ਤੈਨੂੰ ਕੋਈ ਤਕਲੀਫ ਆ ਤੂੰ ਉਹਦੇ ਘਰੇ ਚਲੀ ਜਾ, ਪਰ ਮੇਰੇ ਇੱਥੇ ਮੇਰੇ ਘਰ ਦੇ ਮੁੱਦਿਆਂ 'ਚ ਤੂੰ ਨਹੀਂ ਬੋਲੇਗੀ।
ਇਹ ਤੇਰੇ ਪੈ ਗਈ ਕਾਲ ਦੇ ਠੰਡ,
ਹੋ ਗਈ ਭੈਣ ਤਿਆਰ ਬਈ?
ਹਾਂ ਬਾਈ ਬਾਈ।
ਪਵਾਤਾ ਭਾਈਆਂ ਨਾਲ ਫਰਕ।
ਕੀ ਹੋ ਗਿਆ ਭਾਈ, ਕਿਹੜੀ ਕੋਈ
ਤੂੰ
ਮੈਂ ਭੈਣੇ
ਗੱਲ
ਤਾਂ ਹੈਗੀ ਕਲੈਣੀ ਸੀ।
ਐ ਐ ਨਹੀਂ ਕਹਿੰਦੇ ਬਈ।
ਤੂੰ ਬੈਗ ਕਿੱਧਰ ਚੱਕ ਲਿਆ ਨਾਲੇ?
ਹਾਂ।
ਤੁਸੀਂ ਦੋਨੇ ਜਣੀਆਂ ਚੁੱਪ ਕਰੋਗੀਆਂ?
ਕੀ ਗੱਲ ਹੋ ਗਈ?
ਕਾਹਦੇ ਵਾਸਤੇ?
ਮੈਂ ਤੈਨੂੰ ਹੁਣ ਮੈਂ ਇੱਕ ਵਾਰੀ ਕਹਿਦਾ, ਦੋਨਾਂ ਜਣੀਆਂ ਨੂੰ ਬੋਲਣਾ ਨਹੀਂ ਮੇਰੇ ਮਸਲਿਆਂ 'ਚ।
ਜਾਣ ਵਾਸਤੇ ਜਾਣ ਵਾਸਤੇ।
ਜਦੋਂ ਤੈਨੂੰ ਮੈਂ ਕਹਦਾ ਨਾ ਬਾਈ ਜੱਸੀ ਕੋਈ ਗੱਲ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ, ਤੁਸੀਂ ਇਹਨੂੰ ਲੈ ਕੇ ਜਾਓ।
ਬਾਈ ਇਹਨਾਂ ਨੇ ਮੈਨੂੰ ਵੀ ਉੱਧਰ ਬੁਲਾਇਆ ਸੀਗਾ, ਗੱਲ ਉਸ ਹਿਸਾਬ ਦੇ ਨਾਲ ਕਰਦੇ ਮਾੜਾ
ਉਹਨੂੰ ਤੁਸੀਂ ਕੀ
ਨਾ ਤੁਸੀਂ ਇਹਨੂੰ ਕਿਉਂ ਤੋਰੀ
ਸਮਝਾ।
ਕਿਹਾ?
ਜਾਂਦੇ ਹੋ? ਘਰੇ ਕੰਮ ਕੌਣ ਕਰੂਗਾ?
ਹਾਂ ਲੈ।
ਕੰਮ ਤੂੰ ਕਰੇਂਗੀ, ਇਹ ਕਰੂੰਗੀ, ਕਾਹਦੇ ਲਈ ਆਈ ਆ?
ਤੇ ਮੇਰੇ ਸੱਟ ਲੱਗੀ ਹੈ, ਮੈਂ ਕਿਵੇਂ ਕਰਾਂ?
ਕੋਈ ਨਹੀਂ, ਤੇਰਾ ਆਪਦਾ ਘਰ ਆ, ਤੈਨੂੰ ਪਤਾ ਹੋਣਾ ਚਾਹੀਦਾ ਕਿਵੇਂ ਸਾਂਭਣਾ।
ਮੈਥੋਂ ਨਹੀਂ ਹੁੰਦਾ ਕੰਮ ਕੁੰਮ।
ਮੇਰੀ ਮਾਂ ਨੇ ਵੀ ਕੱਲੀ ਨਹੀਂ ਸਾਂਭਿਆ ਹੁਣ ਤੱਕ। ਜੱਸੀ ਬਾਈ ਚੱਲ ਕੋਈ ਨਹੀਂ, ਤੁਸੀਂ ਚੱਲੋ ਯਾਰ, ਇਹਨਾਂ ਨੂੰ ਛੱਡ
ਨਹੀਂ ਨਹੀਂ,
ਚੰਗਾ ਬਾਈ।
ਕੇ।
ਜਾਣਾ ਨਹੀਂ ਹੈਗਾ, ਮਹਾਰਾਣੀ ਦਾ ਤਿਆਰ ਹੋਈ ਫਿਰਦੀ ਹੈ।
ਆਇਆ ਭੈਣੇ।
ਕਲੇਸ਼ ਕਰਕੇ ਕਿਵੇਂ ਲੋਟ ਆਊਗਾ?
ਓਹੋ, ਤੈਨੂੰ ਮੇਰੇ ਤੇ ਭਰੋਸਾ ਨਹੀਂ?
ਹਾਂ,
ਉਹ ਤੈਨੂੰ ਮੈਂ ਕਹੀ ਨਾ ਜਾ ਤਾਂ ਜਾ, ਕੋਈ ਨਹੀਂ।
ਭਰੋਸਾ ਤਾਂ ਹੈਗਾ ਜੀ ਆਪ।
ਚੱਲ ਠੀਕ ਆ ਜੱਸੀ, ਤੂੰ ਬਾਈ ਲੈ ਕੇ ਚੱਲ ਟਾਈਮ ਨਾਲ, ਜੁਆ ਬੱਸ ਦਾ ਟਾਈਮ ਵੀ ਨਹੀਂ ਹੋਣਾ।
ਕੋਈ ਗੱਲ ਨੀ, ਚੰਗਾ ਬਈ, ਆਇਆ ਭੈਣੇ।
ਚੱਲ ਠੀਕ ਆ।
ਚੰਗਾ ਬਈ।
ਹੁਣ ਤਾਂ
ਤੇਰੇ ਨਾਲ ਤਾਂ ਬਾਅਦ ਚੋਂ ਦੇਖਾਂਗੇ, ਠੀਕ ਆ ਨਾ? ਤੋਰਨੇ ਤਾਂ ਤੋਰਤੀ ਨਹੀਂ ਹੁਣ, ਨਹੀਂ ਹੁਣ ਤੂੰ ਤਾਂ ਆ ਜਾ, ਇਹ ਤਾਂ ਅੱਡ।
ਉਹ ਬਾਗ।